ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੈਨਸ਼ਨਰਾਂ ਦੀ ਪੈਨਸ਼ਨ 2.59 ਫੈਕਟਰ ਨਾਲ ਸੋਧੇ ਜਾਣ ਸੰਬੰਧੀ Narinderpal and other versus State of Punjab and another CWP 12159 of 2023 ਦੀ 22/12/2025 ਨੂੰ ਹੋਈ Hearing ਦੀ Outcome ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਦੇ ਲੀਡਰਾਂ ਦੀ ਸਿਆਸਤ ਦਾ ਇੱਕ ਖਾਸਾ ਇਹ ਵੀ ਰਿਹਾ ਹੈ ਕਿ ਇਹ ਡਬਲ ਸਟੈਂਡਰਡ ਅਪਣਾਉਂਦੇ ਹਨ, ਯਾਨੀ ਕਿ ਦੋਹਰੇ ਕਿਰਦਾਰ ਜੋ ਹੈ ਨਿਭਾਉਂਦੇ ਹਨ। ਕਹਿਣ ਦਾ ਭਾਵ ਇਹ ਹੈ ਕਿ ਜਦੋਂ ਸੱਤਾ ਤੋਂ ਬਾਹਰ ਹੁੰਦੇ ਹਨ ਤਾਂ ਲੀਡਰ ਵੋਟਰਾਂ ਨੂੰ ਭਰਮਾਉਣ ਦੇ ਲਈ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੇ ਹਨ ਤਾਂ ਜੋ ਵੋਟਾਂ ਵੱਧ ਤੋਂ ਵੱਧ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ, ਪਰੰਤੂ ਜਦੋਂ ਜਿਵੇਂ ਕਿਵੇਂ ਸੱਤਾ ਤੇ ਕਾਬਜ਼ ਹੋ ਜਾਂਦੇ ਹਨ ਤਾਂ ਉਸ ਤੋਂ ਬਾਅਦ ਇੱਕਦਮ ਆਪਣਾ ਵਿਵਹਾਰ ਬਦਲਦੇ ਹੋਏ ਉਹਨਾਂ ਗੱਲਾਂ ਤੋਂ ਹੀ ਮੁਨਕਰ ਹੋ ਜਾਂਦੇ ਹਨ ਜਿਹੜੀਆਂ ਕਿ ਉਹਨਾਂ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਹੀਆਂ ਸਨ। ਇਸ ਦੀ ਉਦਾਹਰਨ 2022 ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਨੇ ਪਿਛਲੀ ਕੈਪਟਨ ਸਰਕਾਰ ਨੂੰ ਖੁਦ ਇੱਕ ਪੱਤਰ ਲਿਖਦੇ ਹੋਏ ਪੈਨਸ਼ਨਰਾਂ ਦੀ ਪੈਨਸ਼ਨ 2.59 ਫੈਕਟਰ ਦੇ ਨਾਲ ਸੋਧਣ ਦੇ ਵਾਸਤੇ ਕਿਹਾ ਸੀ, ਪਰੰਤੂ ਜਦੋਂ 2022 ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਆਈ ਤੇ ਉਸ ਦੇ ਵਿੱਚ ਜੋ ਹੈ ਸਰਦਾਰ ਹਰਪਾਲ ਸਿੰਘ ਚੀਮਾ ਨੂੰ ਬਹੁਤ ਹੀ ਇੰਪੋਰਟੈਂਟ ਮਹਿਕਮਾ ਯਾਨੀ ਕਿ ਵਿੱਤ ਵਿਭਾਗ ਦਿੱਤਾ ਗਿਆ ਤੇ ਉਸ ਤੋਂ ਬਾਅਦ ਤਾਂ 2.59 ਫੈਕਟਰ ਦੇ ਬਾਰੇ ਜਿਵੇਂ ਕਿ ਉਹ ਭੁੱਲ ਹੀ ਗਏ। ਕਈ ਵਾਰ ਮੀਟਿੰਗਾਂ ਦੇ ਵਿੱਚ ਇਸ ਦਾ ਜੋ ਹੈ ਜ਼ਿਕਰ ਵੀ ਹੋਇਆ, ਪਰੰਤੂ ਪੱਲੇ ਕੁਛ ਨਹੀਂ ਪਿਆ, ਯਾਨੀ ਕਿ ਅਜੇ ਤੱਕ ਵੀ 2.59 ਦਾ ਫੈਕਟਰ ਜੋ ਹੈ ਪੈਂਡਿੰਗ ਹੈ, ਜਿਸ ਕਰਕੇ ਹੁਣ ਬਹੁਤ ਸਾਰੇ ਪੈਨਸ਼ਨਰਾਂ ਨੇ ਨਿਰਾਸ਼ ਹੋ ਕੇ ਤੇ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬਹੁਤ ਸਾਰੀਆਂ ਰਿਟਾਂ ਦਾਇਰ ਕੀਤੀਆਂ ਹੋਈਆਂ ਹਨ। ਭਾਵੇਂ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਬਣੀ ਹੋਈ ਕੈਬਨਿਟ ਸਬ ਕਮੇਟੀ ਨੇ ਕਈ ਵਾਰੀ ਸੱਦਾ ਦੇ ਕੇ ਪੈਨਸ਼ਨਰਾਂ ਨੂੰ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਦੇ ਵਾਸਤੇ ਕਿਹਾ ਹੈ, ਪਰੰਤੂ ਮੀਟਿੰਗਾਂ ਜੋ ਹੁੰਦੀਆਂ ਨਹੀਂ, ਉਹ ਤਾਂ ਸਿਰਫ ਪੈਨਸ਼ਨਰਾਂ ਨੂੰ ਠਿੱਠ ਕਰਨ ਦੇ ਵਾਸਤੇ ਹੀ ਮੀਟਿੰਗਾਂ ਸ਼ਾਇਦ ਦਿੱਤੀਆਂ ਜਾਂਦੀਆਂ ਹਨ ਤੇ ਐਨ ਮੌਕੇ ਦੇ ਉੱਤੇ ਮੀਟਿੰਗਾਂ ਜੋ ਹਨ ਉਹਨਾਂ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ। ਇਸ ਕਰਕੇ ਹੁਣ ਕਾਨੂੰਨੀ ਜੋ ਚਾਰਾਜੋਈ ਹੈ ਉਹੀ ਇੱਕ ਹੱਲ ਪੈਨਸ਼ਨਰਾਂ ਨੂੰ ਨਜ਼ਰ ਆ ਰਿਹਾ ਹੈ, ਜਿਸ ਕਰਕੇ ਰਿਟਾਂ ਤੇ ਰਿਟਾਂ ਪਹਿਲਾਂ ਵੀ ਚੱਲ ਰਹੀਆਂ ਹਨ ਤੇ ਹੋਰ ਵੀ ਦਾਇਰ ਕੀਤੀਆਂ ਜਾ ਰਹੀਆਂ ਹਨ। ਇਸੇ ਤਰ੍ਹਾਂ ਦੀ ਹੀ ਇੱਕ writ Narinderpal and other versus State of Punjab and another CWP 12159 of 2023 ਦੀ 22/12/2025 ਨੂੰ ਪਿਛਲੀ Hearing ਹੋਈ ਸੀ, ਜਿਹੜੀ ਕਿ ਮਿਸਟਰ ਜਸਟਿਸ ਰੁਪਿੰਦਰ ਸਿੰਘ ਨਲਵਾ ਦੇ ਸਿੰਗਲ ਬੈਂਚ ਤੇ ਹੋਈ ਸੀ, ਪਰੰਤੂ ਉਸ Hearing ਦੇ ਵਿੱਚ ਕੋਈ ਫਾਈਨਲ ਫੈਸਲਾ ਇਸ ਸੰਬੰਧੀ ਨਹੀਂ ਸੀ ਆਇਆ, ਸਗੋਂ ਇੱਕ ਹੋਰ ਨੈਕਸਟ ਡੇਟ ਆਫ Hearing ਦੇ ਦਿੱਤੀ ਗਈ ਸੀ। ਤੇ ਹੁਣ ਇਹ ਜੋ ਡੇਟ ਹੈ ਦਿੱਤੀ ਗਈ ਹੈ ਨੈਕਸਟ ਡੇਟ ਆਫ Hearing, ਇਹ 2/2/26 ਯਾਨੀ ਕਿ 2 ਫਰਵਰੀ 2026 ਪਾ ਦਿੱਤੀ ਗਈ ਹੈ। ਹੁਣ ਇਹ ਤਾਂ ਅਗਲੀ ਸੁਣਵਾਈ ਤੇ ਹੀ ਪਤਾ ਚੱਲੇਗਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਇਸ ਦੇ ਸੰਬੰਧੀ ਕੋਈ ਫਾਈਨਲ ਫੈਸਲਾ ਦਿੰਦੀ ਹੈ ਜਾਂ ਫਿਰ ਤਾਰੀਖ ਤੇ ਤਾਰੀਖ ਦਾ ਸਿਲਸਿਲਾ ਇੱਕ ਵਾਰ ਫੇਰ ਜਾਰੀ ਰਹਿੰਦਾ ਹੈ। ਇਹ ਤਾਂ ਇਸ Hearing ਤੋਂ ਬਾਅਦ ਹੀ ਪਤਾ ਚੱਲੇਗਾ। ਪਰੰਤੂ ਇੱਕ ਗੱਲ ਤਾਂ ਸਪਸ਼ਟ ਹੈ ਕਿ ਸਰਕਾਰ ਜੋ 2.59 ਫੈਕਟਰ ਦੇਣ ਦੇ ਪਹਿਲਾਂ ਤਾਂ ਵਾਅਦੇ ਕਰਦੀ ਸੀ, ਹੁਣ ਉਸ ਤੋਂ ਉੱਕਾ ਹੀ ਮੁੱਕਰ ਗਈ ਹੈ ਤੇ ਉਸ ਨੇ ਤਾਂ ਐਫੀਡੇਵਿਟ ਜੋ ਅਦਾਲਤ ਦੇ ਵਿੱਚ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾਇਰ ਕੀਤਾ ਹੈ, ਉਸ ਦੇ ਵਿੱਚ ਛੇਵੇਂ ਤਨਖਾਹ ਕਮਿਸ਼ਨ ਦੀਆਂ ਰੈਕਮੈਂਡੇਸ਼ਨ ਨੂੰ ਹੀ ਨਜ਼ਰਅੰਦਾਜ਼ ਕਰ ਦਿੱਤਾ ਹੈ, ਛਿੱਕੇ ਟੰਗ ਦਿੱਤਾ ਹੈ ਤੇ ਉਸ ਨੂੰ ਮੰਨਣ ਤੋਂ ਇਹ ਕਹਿੰਦੇ ਹੋਏ ਇਨਕਾਰ ਕਰ ਦਿੱਤਾ ਹੈ ਕਿ ਜੋ ਇਹ ਸਿਫਾਰਸ਼ਾਂ ਹੋਇਆ ਕਰਦੀਆਂ ਹਨ ਕਮਿਸ਼ਨ ਦੀਆਂ, ਇਹ ਤਾਂ ਇੱਕ ਤਰ੍ਹਾਂ ਦੀ ਐਡਵਾਈਜ਼ਰੀ ਹੀ ਹੁੰਦੀ ਹੈ ਤੇ ਇਸ ਨੂੰ ਮੰਨਣ ਦੇ ਵਾਸਤੇ ਸਰਕਾਰ ਕੋਈ ਪਾਬੰਦ ਨਹੀਂ ਹੈ, ਸਗੋਂ ਇਸ ਨੂੰ ਡੈਫਰ ਵੀ ਕਰ ਸਕਦੀ ਹੈ, ਇਸ ਦੇ ਵਿੱਚ ਵਾਧਾ ਘਾਟਾ ਕਰ ਸਕਦੀ ਹੈ ਤੇ ਇਸ ਨੂੰ ਮੰਨਣ ਦੇ ਵਾਸਤੇ ਬਿਲਕੁਲ ਵੀ ਕੋਈ ਉਸ ਦੇ ਵਾਸਤੇ ਓਬਲੀਗੇਟਰੀ ਨਹੀਂ ਹੈ, ਜ਼ਰੂਰੀ ਨਹੀਂ ਹੈ। ਇਹੋ ਜਿਹਾ ਐਫੀਡੇਵਿਟ ਜੋ ਅਦਾਲਤ ਦੇ ਵਿੱਚ ਪੇਸ਼ ਕਰਕੇ ਪੈਨਸ਼ਨਰਾਂ ਨੂੰ ਇੱਕਦਮ ਹੀ ਨਿਰਾਸ਼ ਕਰ ਦਿੱਤਾ ਹੈ। ਪਰੰਤੂ ਹੁਣ ਪੈਨਸ਼ਨਰਸ ਵੀ ਹੌਸਲਾ ਛੱਡਣ ਵਾਲੇ ਨਹੀਂ ਹਨ ਤੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟਾਂ ਦਾਇਰ ਕਰਕੇ ਤੇ ਆਪਣਾ ਜੋ ਕਾਨੂੰਨੀ ਰਾਈਟ ਹੈ ਉਸ ਨੂੰ ਪ੍ਰਾਪਤ ਕਰਨ ਦੇ ਵਾਸਤੇ ਤਨਦੇਹੀ ਦੇ ਨਾਲ ਉਹ ਜ਼ੋਰ ਲਗਾ ਕੇ ਤੇ ਇਸ ਆਪਣੇ ਕੰਸਟੀਟਿਊਸ਼ਨਲ ਰਾਈਟ ਨੂੰ ਪ੍ਰਾਪਤ ਕਰਕੇ ਹੀ ਦਮ ਲੈਣਗੇ, ਇਸ ਗੱਲ ਦੀ ਪ੍ਰਬਲ ਸੰਭਾਵਨਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।